ਆਟਾ ਚੱਕੀ ਆ ਪਿੰਡ ਧੀਰਾ ਘਾਰਾ ਦੇ ਵਿੱਚ, ਜਿਹੜੀ ਕਿ ਸਾਰੇ ਪਿੰਡ ਨੂੰ ਆਟਾ ਪੀਸਿਆ ਜਾਂਦਾ ਸੀ ਕਿਸੇ ਵੇਲੇ। ਅੱਜ ਇਸ ਚੱਕੀ ਦੇ ਹਾਲਾਤ ਤੁਹਾਡੇ ਸਾਹਮਣੇ ਆ, ਛੱਤ ਡਿੱਗ ਪਈ ਆ ਔਰ ਚੱਕੀ ਦੇ ਅੰਦਰ ਦੱਸਿਆ ਜਾ ਰਿਹਾ ਕਿ 4-4 ਫੁੱਟ ਪਾਣੀ ਭਰ ਗਿਆ ਸੀਗਾ।
ਕਣਕ ਸੀ ਉੱਤੇ ਰੱਖੀ ਚੱਕੀ ਦੇ, ਉਹ ਸਾਰੀ ਚੂਹਿਆਂ ਨੇ ਟੁੱਕ ਟੁੱਕ ਕੇ ਗਲ ਗਈ ਹੋਵੇ। ਥੱਲੇ ਕਿ ਵੇਖੋ ਕਿੰਨੀ ਗਰਕ ਹੋਈ ਹੈ। ਵੇਖੋ ਸਾਰੇ ਝੋਨੇ ਗਲ ਗਏ ਸਾਡੇ, ਵਿੱਚ ਟਰਾਲੀ ਫਸ ਗਈ ਹੈ, ਪਤਾ ਨਹੀਂ ਕਿਵੇਂ ਕੱਢਣੀ ਹੈ, ਕਿਵੇਂ ਨਹੀਂ ਕੱਢਣੀ।
ਕਿ ਏਦਾਂ ਹੀ ਆ, ਚਲੋ ਜਿਹੜੇ ਸਮਾਜ ਸੇਵਾ ਵੀਰ ਵਾ, ਉਹ ਸਹਾਇਤਾ ਕਰ ਰਹੇ ਸਾਡੀ। ਸਰਕਾਰਾਂ ਵੱਲੋਂ ਤਾਂ ਕੁਝ ਨਹੀਂ ਪਹੁੰਚਦਾ ਗਾ। ਤੇ ਇਹ ਵੀਰ ਆ ਮਤਲਬ ਚਾਰਾ ਦੇ ਜਾਂਦੇ ਉੱਥੇ ਬੰਨ ਤੋਂ, ਉੱਥੋਂ ਕਿਸ਼ਤੀਆਂ ਟਰਾਲਾ ਤੇ ਇੱਥੇ ਲੈ ਕੇ ਆਉਂਦੇ ਆ।
ਗੁਜ਼ਾਰਾ ਤਾਂ ਇਦਾਂ ਹੀ ਆ, ਸੰਥਿਆ ਵਾਲੇ ਆਉਂਦੇ ਬਾਬੇ ਵਿਚਾਰੇ, ਦੇ ਜਾਂਦੇ ਆ, ਸੌਦਾ ਦੇ ਜਾਂਦੇ, ਥੋੜਾ ਬਹੁਤਾ ਆਟਾ ਦੇ ਜਾਂਦੇ ਆ, ਚੱਲ ਉਹਦੇ ਨਾਲ ਆਪਦਾ ਟਾਈਮ ਪਾਸ ਹੁੰਦਾ ਜਾਂਦਾ। ਬਾਕੀ ਘਰਾਂ ਵਿੱਚ ਤੇ ਜਿਹੜਾ ਸਮਾਨ ਉਹ ਤਾਂ ਸਾਰਾ ਖਰਾਬ ਹੋ ਚੁੱਕਾ ਵਾ।
ਡੰਗਰ ਇੱਧਰ ਲੱਗੇ ਨੇ ਸਾਡੇ, ਇਸ ਬੰਨੇ ਡੰਗਰ ਲੱਗੇ ਨੇ ਮਰੇ, ਉਹਨਾਂ ਤੋਂ ਬੋ ਆਉਂਦੀ ਜਦੋਂ ਆਵਾਜ਼ ਇੱਧਰ ਨੂੰ।
ਜਦੋਂ ਵੀ ਮੇਲਾ ਚੱਲਦਾ ਸ਼ੁਰੂ ਹੁੰਦਾ ਵਾ ਕਿ 10-15 ਦਿਨ ਇੱਥੋਂ ਮਤਲਬ ਲੰਗਰ ਚੱਲਦੇ ਸ਼ੁਰੂ ਹੋ ਜਾਂਦੇ ਆ, ਵੀ ਲਾਉਂਦੇ ਆ, ਸਾਰੇ ਪਿੰਡ ਹੀ ਰਲ ਕੇ ਲਾਉਂਦੇ ਆ। ਤੇ ਚਲੋ ਅੱਜ ਮਹਾਰਾਜ ਦੀ ਘੜੀ ਨੂੰ ਆਹ ਵੇਲਾ ਆ ਗਿਆ ਸਾਡੇ ਤੇ ਕਿ ਮਤਲਬ ਅੱਜ ਅਸੀਂ ਖੁਦ ਮੰਗਣ ਡਏ ਆ।
ਬਾਕੀ ਤੇ ਹੁਣ ਤੁਹਾਨੂੰ ਪਤਾ ਹੀ ਹੈ ਜੋ ਆ ਮਾਹੌਲ ਜਿਹੋ ਜਿਹੇ ਹੋਏ ਪਏ ਆ, ਝੋਨਾ ਨਹੀਂ ਕੋਈ ਬਚਿਆ ਕੋਈ, ਅਜੇ ਤੇ ਕਣਕਾਂ ਦੀ ਵੀ ਕੋਈ ਆਸ ਨਹੀਂ ਕਿ ਝੋਨੇ ਦੀ ਤੇ ਗੱਲ ਹੀ ਬੜੀ ਦੂਰ ਦੀ ਆ। ਤੇ ਜਿਹੜਾ ਗੁਜ਼ਾਰਾ ਕਰਨਾ ਬਹੁਤ ਆ, ਇਸ ਟਾਈਮ ਤਾਂ ਬਹੁਤ ਔਖਾ ਵਾ, ਦੁੱਖ ਦੀ ਘੜੀ ਆ।
ਬਹੁਤ ਸਾਨੂੰ ਤਕਲੀਫ ਹੈ, ਇੱਕ ਡੰਗਰ ਵੀ ਸਾਡੇ ਮਾਲ 20 22 20 ਦਿਨ ਸਾਡੇ ਡੰਗਰ ਪਾਣੀ ਦੇ ਵਿੱਚ ਰਹੇ, ਉਹਨਾਂ ਦੇ ਖੁਰ ਗਲ ਗਏ ਨੇ, ਵਿੱਚ ਪਾਣੀ ਵਗੀ ਜਾਂਦਾ, ਖਰਾਂ ਦਾ ਰੇਸ਼ਾ ਵਗੀ ਜਾਂਦਾ, ਬਹੁਤ ਸਾਡੀ ਤਕਲੀਫ ਆ।
ਹੜ੍ਹਾਂ ਦਾ ਪਾਣੀ ਘਟਣਾ ਸ਼ੁਰੂ ਹੋ ਗਿਆ ਤੇ ਹੜ੍ਹਾਂ ਨਾਲ ਮੱਚੀ ਤਬਾਹੀ ਦੀਆਂ ਤਸਵੀਰਾਂ ਵੀ ਹੁਣ ਸਾਹਮਣੇ ਆਉਣ ਲੱਗ ਪਈਆਂ। ਇਸ ਵਕਤ ਅਸੀਂ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ 'ਚ ਖੜੇ ਹਾਂ, ਜਿੱਥੇ ਸਤਲੁਜ ਦਰਿਆ ਨੇ ਵੱਡੀ ਪੱਧਰ ਤੇ ਤਬਾਹੀ ਮਚਾਈ ਹੈ ਔਰ ਤਬਾਹੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਇਹ ਉਹ ਤਸਵੀਰਾਂ ਨੇ, ਇਸ ਵਕਤ ਇਹ ਆਟਾ ਚੱਕੀ ਆ ਪਿੰਡ ਧੀਰਾ ਘਾਰਾ ਦੇ ਵਿੱਚ, ਜਿਹੜੀ ਕਿ ਸਾਰੇ ਪਿੰਡ ਨੂੰ ਆਟਾ ਪੀਸਿਆ ਜਾਂਦਾ ਸੀ ਕਿਸੇ ਵੇਲੇ। ਅੱਜ ਇਸ ਚੱਕੀ ਦੇ ਹਾਲਾਤ ਤੁਹਾਡੇ ਸਾਹਮਣੇ ਆ, ਛੱਤ ਡਿੱਗ ਪਈ ਆ ਔਰ ਚੱਕੀ ਦੇ ਅੰਦਰ ਦੱਸਿਆ ਜਾ ਰਿਹਾ ਕਿ 4-4 ਫੁੱਟ ਪਾਣੀ ਭਰ ਗਿਆ ਸੀਗਾ। ਚੱਕੀ ਵਾਲੀਆਂ ਮਸ਼ੀਨਾਂ, ਆਟਾ ਪੀਸਣ ਵਾਲੀਆਂ ਮਸ਼ੀਨਾਂ ਦੇ ਵਿੱਚ ਪਾਣੀ ਪੈ ਗਿਆ ਔਰ ਕਣਕ ਵੀ ਖਿਲਰੀ ਪਈ। ਔਰ ਕਿਸੇ ਵਕਤ ਇਸ ਚੱਕੀ ਤੇ ਆਟੇ ਪੀਸੇ ਜਾਂਦੇ ਸੀ, ਕਣਕਾਂ ਦੇ ਗੱਠਾਂ ਪਈਆਂ ਹੁੰਦੀਆਂ ਸੀਗੀਆਂ, ਲੋਕ ਇੱਥੋਂ ਆਟਾ ਭਿਉਣ ਆਉਂਦੇ ਸੀਗੇ। ਤੇ ਪਰ ਅੱਜ ਮੰਜ਼ਰ ਇਹ ਹੈ ਕਿ ਚਾਰ ਚਫੇਰੇ ਪਾਣੀ ਹੀ ਪਾਣੀ ਹੈ। ਇੱਥੇ ਨਾ ਤਾਂ ਕੋਈ ਆਟਾ ਭਿਉਣ ਆਉਂਦਾ ਆ ਤੇ ਨਾ ਹੀ ਕੋਈ ਹੋਰ ਕਾਰਨ। ਜੇ ਇੱਥੇ ਕੋਈ ਆਉਂਦਾ ਆ ਤਾਂ ਕਿਸ਼ਤੀਆਂ ਨਾਲ ਰਾਹੀਂ ਰਾਸ਼ਨ ਦੇਣ ਹੀ ਆਉਂਦਾ ਆ, ਉਸ ਤੋਂ ਇਲਾਵਾ ਇੱਥੇ ਕੋਈ ਨਹੀਂ ਪਹੁੰਚਦਾ। ਔਰ ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ, ਇੱਕ ਘਰ ਦੀਆਂ ਤਸਵੀਰਾਂ ਨੇ, ਘਰ ਦੇ ਪਿੱਲਰਾਂ ਦੇ ਤੁਸੀਂ ਦੇਖਦੇ ਪਾਣੀ ਨੇ ਆਪਣੇ ਨਿਸ਼ਾਨ ਛੱਡੇ ਹੋਏ ਹਨ। ਇਹ ਨਿਸ਼ਾਨ ਪਾਣੀ ਦੇ ਨਹੀਂ, ਇਹ ਨਿਸ਼ਾਨ ਤਬਾਹੀ ਦੇ ਨੇ। ਇਸ ਘਰ ਦੇ ਬਜ਼ੁਰਗ ਸਾਡੇ ਨਾਲ ਮੌਜੂਦ ਨੇ। ਹਾਂਜੀ ਬਜ਼ੁਰਗੋ, ਗੱਲ ਕਰੀਏ ਤਾਂ ਇਹ ਆਟਾ ਚੱਕੀ ਜਿਹੜੀ ਹੈਗੀ ਹੈ, ਇਹਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਇੱਥੇ ਜੀ ਬਹੁਤ ਨੁਕਸਾਨ ਹੋ ਗਿਆ, ਮੋਟਰ ਵੀ ਭਿੱਜ ਗਈ ਆ, ਪੁਲ ਵੀ ਭਿੱਜ ਗਏ ਸਾਰੇ, ਵੀ ਜਿਹੜਾ ਬਿਲਟਾਂ ਬੁਲਟਾਂ ਸਭ ਗਰਕ ਹੋ ਗਈਆਂ ਨੇ। ਨੁਕਸਾਨ ਬਹੁਤ ਜ਼ਿਆਦਾ ਸਾਡਾ ਜੀ ਹੋਇਆ ਜੀ।
ਕਿਸੇ ਵੇਲੇ ਤੇ ਇਸ ਚੱਕੀ ਤੇ ਬੜੀ ਰੌਣਕ ਹੋਣੀ ਆ।
ਬਹੁਤ ਬਹੁਤ ਜ਼ਿਆਦੀਆਂ ਤੇ ਗੰਢਾਂ ਦੋ ਪਿੰਡਾਂ ਦੀਆਂ ਸਾਨੂੰ ਗੰਢਾਂ ਹੁੰਦੀਆਂ ਸੀ। ਸਾਡਾ ਇੰਨਾ ਨੁਕਸਾਨ ਹੋਇਆ, ਕਣਕ ਸੀ ਉੱਤੇ ਰੱਖੀ ਚੱਕੀ ਦੇ, ਉਹ ਸਾਰੀ ਚੂਹਿਆਂ ਨੇ ਟੁੱਕ ਟੁੱਕ ਕੇ ਗਲ ਗਈ ਹੋਵੇ ਥੱਲੇ ਕਿ ਵੇਖੋ ਕਿੰਨੀ ਗਰਕ ਹੋਈ ਆ।
ਲੋਕ ਆਟਾ ਭਿਉਣ ਲੋਕ ਆਟਾ ਭਿਉਣ ਆਉਂਦੇ ਸੀਗੇ।
ਰੁੜ ਗਏ ਆ। ਹਾਂਜੀ, ਹਾਂਜੀ।
ਹੁਣ ਤਾਂ ਬਸ ਕਿਸ਼ਤੀਆਂ ਹੀ ਆਉਂਦੀਆਂ ਰਾਸ਼ਨ ਦੇ।
ਕਿਸ਼ਤੀਆਂ ਹੀ ਆਉਂਦੀਆਂ ਨੇ ਰਾਸ਼ਨ ਲੈ ਕੇ।
ਰਾਸ਼ਨ ਲੈ ਕੇ।
ਰਾਸ਼ਨ ਲੈ ਕੇ ਕਿਸ਼ਤੀਆਂ ਆਉਂਦੀਆਂ ਤੇ
ਜਿਹੜੇ ਆਟਾ ਭਿਉਣ ਆਉਂਦੇ ਸੀ, ਉਹ ਵੀ ਵਿਚਾਰੇ ਹੁਣ ਆਟੇ ਨੂੰ ਤਰਸਦੇ ਹੋਣੇ।
ਉਹ ਵੀ ਤਰਸਦੇ ਨੇ, ਆਟੇ ਨੂੰ ਤਰਸਦੇ ਨੇ। ਉਹਨਾਂ ਦੀ ਆਵੇ ਗੰਢਾਂ ਰੁੜ ਗਈਆਂ ਨੇ ਵਿੱਚੋਂ ਪਾਣੀ ਦੇ ਵਿੱਚ, ਬਹੁਤ ਛੱਲਾਂ ਵੱਜ ਵੱਜ ਕੇ ਕਣਕ ਰੋੜ ਕੇ ਲੈ ਗਏ।
ਆ ਨਾਲ ਕਰਿਆਨੇ ਵਾਲੀ ਦੁਕਾਨ ਵੀ ਤੁਹਾਡੀ?
ਹਾਂਜੀ, ਇਹ ਤੇ ਕਰਿਆਨੇ ਵਾਲੀ ਦੁਕਾਨ ਸਾਡੀ ਸੀ।
ਇਹਦਾ ਵੀ ਸੌਦਾ ਪੱਤਾ ਖਰਾਬ ਹੋ ਗਿਆ?
ਇਹਦਾ ਵੀ ਸੌਦਾ ਪੱਤਾ ਖਰਾਬ ਹੋ ਗਿਆ ਜੀ। ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋਇਆ ਹੈ। ਹਾਂਜੀ।
ਤੇ ਫਸਲਬਾੜੀ ਦਾ ਕਿੱਦਾਂ ਜੀ?
ਫਸਲਬਾੜੀ ਤਾਂ ਵੇਖੋ, ਸਾਰੇ ਝੋਨੇ ਗਲ ਗਏ ਸਾਡੇ। ਵਿੱਚ ਕਲਾਲੀ ਫਸ ਗਈ ਹੈ, ਪਤਾ ਨਹੀਂ ਕਿਵੇਂ ਕੱਢਣੀ ਹੈ, ਕਿਵੇਂ ਨਹੀਂ ਕੱਢਣੀ। ਬੜੇ ਵਕਤ ਨਾਲ ਹੀ ਕਲਾਲੀ ਕੱਢਣੀ ਪੈਣੀ ਸਾਨੂੰ।
ਹੁਣ ਪਾਣੀ ਲੱਥਾ, ਸਮੈਲ ਵੀ ਬਹੁਤ ਆ ਰਹੀ ਹੈ।
ਬਹੁਤ ਬਹੁਤ ਡੰਗਰ ਇੱਧਰ ਲੱਗੇ ਨੇ ਸਾਡੇ, ਇਸ ਬੰਨੇ ਡੰਗਰ ਲੱਗੇ ਨੇ ਮਰੇ। ਉਹਨਾਂ ਤੋਂ ਬੋ ਆਉਂਦੀ ਜਦੋਂ ਆਵਾਜ਼ ਇੱਧਰ ਨੂੰ ਆਉਂਦੀ ਹੈ।
ਅੱਛਾ, ਪਸ਼ੂ ਜਿਹੜੇ ਮਰੇ ਹੋਏ ਉਹ ਕੰਧ ਦੇ ਨਾਲ ਲੱਗੇ ਹੋਏ?
ਕੰਧ ਦੇ ਨਾਲ ਲੱਗੇ ਨੇ ਇੱਧਰ।
ਇਹ ਤਾਂ ਫਿਰ ਬਿਮਾਰੀਆਂ ਵੀ ਫੈਲ ਸਕਦੀਆਂ।
ਬਿਮਾਰੀਆਂ ਜੀ ਫੈਲ ਸਕਦੀਆਂ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਡੰਗਰ ਤਿੰਨ ਕੇ ਚਾਰ ਰੁੜੇ ਪਏ ਨੇ।
ਪਿੱਛੋਂ ਆਏ ਰੁੜ ਕੇ?
ਪਿੱਛੋਂ ਰੁੜ ਕੇ ਆਏ ਨੇ ਉਹ। ਹਾਂਜੀ।
ਹੁਣ ਪਾਣੀ ਲੱਥਾ ਜੀ?
ਹੁਣ ਪਾਣੀ ਲੱਥਾ ਹੋਇਆ।
ਤਾਂ ਇੰਨੇ ਦਿਨ ਫਿਰ ਇੰਨੇ ਜ਼ਿਆਦਾ ਪਾਣੀ ਦੇ ਵਿੱਚ ਕਿਵੇਂ ਦਿਨ ਕੱਢੇ?
ਅਸੀਂ ਦਿਨੇ ਉੱਤੇ ਕੋਠੀ ਦੇ ਉੱਤੇ ਇੱਦਾਂ ਬੈਠੇ ਰਹੇ ਤੇ ਤਰਪਾਲ ਲਾਈ, ਦੇਖੋ ਆ ਵੇਖੋ ਤਰਪਾਲ ਲਾਈ ਉੱਤੇ ਵੇਖ ਲਓ।
ਸਤਲੁਜ ਦਰਿਆ ਤੋਂ ਕਿੰਨੀ ਵਾਟ?
ਇੱਥੋਂ 3 ਕੁ ਕਿਲੋਮੀਟਰ ਦੂਰ ਹੋਊਗਾ।
ਤੇ ਹੁਣ ਤਾਂ ਸਤਲੁਜ 10 ਕਿਲੋਮੀਟਰ ਤੱਕ ਅੱਪੜ ਗਿਆ ਜੀ।
ਔਰ 10 ਕਿਲੋਮੀਟਰ ਤੱਕ ਬੰਨ੍ਹ ਜੀ ਅੱਪੜ ਗਿਆ ਉਧਰੋਂ। ਰਾਤ ਲੱਗਿਆ ਬੰਨ੍ਹ ਪਾਣੀ ਲੱਗਾ ਉਧਰੋਂ, ਇਹ ਕਾਂਵਲਾ ਇਹ ਬੰਨ੍ਹ ਲੱਗਾ, ਪਾਣੀ ਲੱਗਾ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਘਰ 'ਚ ਰਹਿੰਦੇ ਨੂੰ?
ਇੱਥੇ ਸਾਨੂੰ ਤਕਰੀਬਨ 30-40 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ।
40 ਸਾਲ ਹੋ ਗਏ ਰਹਿੰਦੇ ਨੇ। ਕਦੀ ਸੋਚਿਆ ਸੀਗਾ ਵੀ ਏਦਾਂ ਹੜ੍ਹ ਹੋਣਗੇ, ਇੰਨੀ ਤਬਾਹੀ ਹੋਏਗੀ?
ਨਾ, ਕਦੀ ਸੋਚਿਆ ਨਹੀਂ ਸੀ ਹੜ੍ਹ ਹੋਣਗੇ ਨਾ, ਨਾ ਹੀ ਨਾ ਹੀ ਕਦੀ ਸੋਚਿਆ ਨਹੀਂ ਸੀ ਵੀ ਇੰਨੀ ਤਬਾਹੀ ਹੋ ਗਈ, ਸਾਡਾ ਪਾਣੀ ਨੁਕਸਾਨ ਹੋਏਗਾ।
2023 'ਚ ਹੜ੍ਹ ਆਇਆ ਸੀ, ਉਦੋਂ ਵੀ ਏਦਾਂ ਹੀ ਨੁਕਸਾਨ?
ਉਦੋਂ ਵੀ ਇਦਾਂ ਹੀ ਹੋਇਆ ਸੀ ਨੁਕਸਾਨ ਸਾਡਾ ਬਹੁਤ ਜ਼ਿਆਦਾ ਉਦੋਂ ਵੀ ਨੁਕਸਾਨ।
2023 'ਚ ਜਿਹੜਾ ਕਰਜ਼ਾ ਚੜਿਆ ਲੱਥ ਗਿਆ ਕਿ ਨਹੀਂ?
ਨਹੀਂ, ਕੋਈ ਨਹੀਂ ਸਾਡਾ ਜੀ ਕਰਜ਼ਾ ਲੱਥਾ।
ਤੇ ਦੁਬਾਰਾ ਫੇਰ ਨੁਕਸਾਨ ਹੋ ਗਿਆ?
ਫੇਰ ਨੁਕਸਾਨ ਹੋ ਗਿਆ ਬਹੁਤ।
ਕਿੱਦਾਂ ਫਿਰ ਜ਼ਿੰਦਗੀ ਚੱਲੇਗੀ ਹੁਣ?
ਜ਼ਿੰਦਗੀ ਇਸ ਤਰ੍ਹਾਂ ਹੀ ਆ ਜੀ ਹੁਣ ਤੇ ਵੇਖੋ ਬਹੁਤ ਸਾਨੂੰ ਤਕਲੀਫ ਹੈ। ਇੱਕ ਡੰਗਰ ਵੀ ਸਾਡੇ ਮਾਲ 20 22 20 ਦਿਨ ਸਾਡੇ ਡੰਗਰ ਪਾਣੀ ਦੇ ਵਿੱਚ ਰਹੇ ਆ। ਉਹਨਾਂ ਦੇ ਖੁਰ ਗਲ ਗਏ ਨੇ, ਵਿੱਚ ਪਾਣੀ ਵਗੀ ਜਾਂਦਾ, ਖਰਾਂ ਦਾ ਰੇਸ਼ਾ ਵਗੀ ਜਾਂਦਾ। ਬਹੁਤ ਸਾਡੀ ਤਕਲੀਫ ਹੈ ਸਾਡੇ ਡੰਗਰ।
ਪਸ਼ੂਆਂ ਲਈ ਕੋਈ ਦਵਾਈ ਲੈ ਕੇ ਪਹੁੰਚੇ ਇੱਥੇ?
ਹਾਂ, ਦਵਾਈ ਲੈ ਕੇ ਪਹੁੰਚੇ ਪਸ਼ੂਆਂ ਲਈ। ਕੱਲ ਟੀਕੇ ਲਾ ਕੇ ਗਏ ਜੀ। ਡਾਕਟਰ ਆਏ ਸੀ, ਉਹ ਟੀਕੇ ਲਾ ਕੇ ਗਏ।
ਪਸ਼ੂਆਂ ਲਈ ਚਾਰਾ ਪਹੁੰਚਿਆ ਕੋਈ?
ਨਹੀਂ, ਚਾਰਾ ਨਹੀਂ ਅਜੇ ਸਾਡੇ ਨੂੰ ਪਹੁੰਚਿਆ ਵੀ, ਚਾਰ ਚੂਰ ਨੀ ਗਾ ਪਹੁੰਚਿਆ ਵੀ।
ਕੋਈ ਫੀਡ, ਕੋਈ ਦਾਣਾ?
ਫੀਡ ਸਾਨੂੰ ਇੱਕ ਇੱਕ ਬੋਰੀ ਮਿਲੀ ਸੀ ਤੇ ਉਹ ਖਾ ਗਏ ਡੰਗਰ, 20-22 ਦਿਨਾਂ ਦੇ ਵਿੱਚ ਖਾ ਗਏ ਡੰਗਰ। ਤੇ ਹੁਣ ਤੇ ਵਿਹਲੇ ਹੀ ਆ ਅਸੀਂ।
ਅੱਛਾ ਜੀ।
ਹਾਂਜੀ।
ਫਸਲ ਕਿੰਨੀ ਖਰਾਬ ਹੋਈ?
ਫਸਲ ਸਾਡੀ ਹੁਣ ਵਿੱਚ 4-5 ਕਿੱਲੇ ਝੋਨਾ ਸੀ, ਉਹ ਸਾਰਾ ਹੀ ਗਰਕ ਹੋ ਗਿਆ। ਹੁਣ ਤੇ ਉਹ ਐਵੇਂ ਉਹਦੇ ਲਈ ਵੇਖੀਦਾ, ਝੋਨੇ ਲਈ ਵੇਖੀਦਾ, ਬਹੁਤ ਦੁੱਖ ਆਉਂਦਾ।
ਅਗਾਂਹ ਕਣਕ ਬੀਜਣ ਦੀ ਉਮੀਦ ਹੈਗੀ?
ਕਣਕ ਬੀਜਣ ਦੀ ਉਮੀਦ ਤੇ ਜਿਸ ਤਰ੍ਹਾਂ ਜਿਹੜੇ ਹਿਸਾਬ ਨਾਲ ਪਾਣੀ ਚੱਲਣ ਦੇ, ਸਾਨੂੰ ਤਾਂ ਜਾਪਦੀ ਵੀ ਨਹੀਂ ਬੀਜੀ ਜਾਣੀ ਕਣਕ। ਕਣਕ ਆ ਜਿੰਨਾ ਪਾਣੀ ਚੱਲਣ ਡਿਆ ਜੀ। ਹਾਂਜੀ।
ਜੀ, ਬਹੁਤ ਔਖੇ ਆ ਇਹਨਾਂ ਲੋਕਾਂ ਦੇ ਦਿਨ, ਫਸਲਾਂ ਵੀ ਖਰਾਬ ਹੋ ਗਈਆਂ, ਕਰਜ਼ੇ ਵੀ ਚੜ੍ਹੇ ਹੋਏ ਨੇ। ਔਰ ਇੱਥੇ ਇਸ ਪਿੰਡ ਦੀਆਂ ਔਰਤਾਂ, ਸਾਡੀਆਂ ਭੈਣਾਂ ਵੀ ਖੜੀਆਂ ਹੋਈਆਂ ਸੀ, ਉਹਨਾਂ ਨਾਲ ਗੱਲ ਕਰ ਰਹੇ ਹਾਂ। ਹਾਂਜੀ ਭੈਣ ਜੀ, ਜੇਕਰ ਨੁਕਸਾਨ ਦੀ ਗੱਲ ਕਰੀਏ ਤਾਂ ਨੁਕਸਾਨ ਨਜ਼ਰ ਆ ਰਿਹਾ ਹੈ।
ਹਾਂਜੀ ਵੀਰ ਜੀ।
ਨੁਕਸਾਨ ਤਾਂ ਹਰ ਇੱਕ ਨੂੰ ਨਜ਼ਰ ਆ ਰਿਹਾ, ਨੁਕਸਾਨ ਦੀਆਂ ਤਸਵੀਰਾਂ ਵੀ ਬਹੁਤ ਭਿਆਨਕ ਹੈ।
ਹਾਂਜੀ ਵੀਰ ਜੀ।
ਤਾਂ ਇੰਨੀਆਂ ਭਿਆਨਕ ਤਸਵੀਰਾਂ, ਸਭ ਕੁਝ ਬਰਬਾਦ ਹੋ ਗਿਆ, ਤਾਂ ਇਸ ਤੋਂ ਅੱਗੇ ਫਿਰ ਜ਼ਿੰਦਗੀ ਕਿਸ ਤਰ੍ਹਾਂ ਚੱਲੇਗੀ?
ਜ਼ਿੰਦਗੀ ਏਦਾਂ ਹੀ ਆ, ਚਲੋ ਜਿਹੜੇ ਸਮਾਜ ਸੇਵਾ ਵੀਰ ਵਾ, ਕੁਛ ਸਹਾਇਤਾ ਕਰ ਰਹੇ ਸਾਡੀ, ਸਰਕਾਰਾਂ ਵੱਲੋਂ ਤਾਂ ਕੁਛ ਨਹੀਂ ਪਹੁੰਚਦਾ ਗਾ। ਤੇ ਇਹ ਵੀਰ ਆ ਮਤਲਬ ਚਾਰਾ ਦੇ ਜਾਂਦੇ ਉੱਥੇ ਬੰਨ੍ਹ ਤੋਂ, ਉੱਥੋਂ ਕਿਸ਼ਤੀਆਂ ਤੇ ਲਾ ਲਾ ਇੱਥੇ ਲੈ ਕੇ ਆਉਂਦੇ ਆ। ਤੇ ਮਤਲਬ ਉਹ ਕਿਸੇ ਵੇਲੇ ਤੇ ਆਉਂਦਾ ਵੀ ਨਹੀਂ ਆ, ਕਿਉਂਕਿ ਇੰਨਾ ਵਜਨ ਬੇੜੀ ਦੇ ਵਿੱਚ, ਕਿਸ਼ਤੀ ਵਿੱਚ ਔਖਾ ਹੁੰਦਾ ਵਾ ਲਿਆਉਣਾ। ਤੇ ਮਤਲਬ ਇੱਥੇ ਤੇ ਹੁਣ ਔਖਾ ਜ਼ਿਆਦਾ ਹੀ ਆ, ਡੰਗਰਾਂ ਦਾ ਥੋੜਾ ਬਹੁਤ ਆ ਜਾਂਦਾ ਵਾ, ਫੀਡ ਫੂਡ ਵਗੈਰਾ, ਤੂੜੀ ਤੰਦ ਵੀ ਰੁੜਿਆ ਵਾ, ਸਾਰਾ ਕੁਛ ਰੁੜਿਆ ਹੋਇਆ ਵਾ। ਤੇ ਮਤਲਬ ਏਦਾਂ ਹੀ ਟਾਈਮ ਪਾਸ ਵੀ ਮਹਾਰਾਜ ਵੱਲੋਂ ਹੀ ਮਾੜਾ ਮੋਟਾ ਕਰੀ ਜਾਂਦੇ ਆ।
ਸੁਣਿਆ ਹੈ ਕਿ ਜਦੋਂ ਵੀ ਕੋਈ ਸਮਾਗਮ ਹੁੰਦੇ ਆ ਮਾਝੇ ਦੇ ਵਿੱਚ, ਖਾਸ ਕਰਕੇ ਬੀੜ ਬਾਬਾ ਬੁੱਢਾ ਸਾਹਿਬ ਜੋੜ ਮੇਲਾ ਹੁੰਦਾ ਹੈ, ਤੇ ਤੁਹਾਡੇ ਇਲਾਕੇ ਵਿੱਚ ਬੜੇ ਵੱਡੇ ਲੰਗਰ ਲਾਏ ਜਾਂਦੇ ਆ।
ਹਾਂਜੀ।
ਤੇ ਅੱਜ ਇਹ ਹਾਲਾਤ ਹੋ ਗਏ, ਤੁਸੀਂ ਲੰਗਰਾਂ ਨੂੰ ਤਰਸ ਰਹੇ ਹੋ।
ਹਾਂਜੀ, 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 ਜਦੋਂ ਵੀ ਮੇਲਾ ਚੱਲਦਾ ਸ਼ੁਰੂ ਹੁੰਦਾ ਵਾ ਕਿ 10-15 ਦਿਨ ਇੱਥੋਂ ਮਤਲਬ ਲੰਗਰ ਚੱਲਦੇ ਸ਼ੁਰੂ ਹੋ ਜਾਂਦੇ ਆ, ਵੀ ਲਾਉਂਦੇ ਆ, ਸਾਰੇ ਪਿੰਡ ਹੀ ਰਲ ਕੇ ਲਾਉਂਦੇ ਆ। ਤੇ ਚਲੋ ਅੱਜ ਮਹਾਰਾਜ ਦੀ ਕਿਰਪਾ ਨੂੰ ਆਹ ਵੇਲਾ ਆ ਗਿਆ ਸਾਡੇ ਤੇ ਕਿ ਮਤਲਬ ਅੱਜ ਅਸੀਂ ਖੁਦ ਮੰਗਣ ਡਏ।
ਤਾਂ ਅਸੀਂ ਇੱਕ ਖਬਰ ਕਰਕੇ ਲੋਕਾਂ ਨੇ ਕਿਹਾ ਕੋਈ ਗੱਲ ਨਹੀਂ, ਮੇਲਾ ਫੇਰ ਆ ਰਿਹਾ, ਅਸੀਂ ਫੇਰ ਲੰਗਰ ਲਾਵਾਂਗੇ।
ਹਾਂਜੀ। ਹਾਂਜੀ।
ਸਾਡੇ ਹੌਸਲੇ ਬੁਲੰਦ ਨੇ।
ਹਾਂਜੀ, ਲੰਗਰ ਅਸੀਂ ਜੋ ਵੀ ਸਾਥੋਂ ਸਰਿਆ ਬਣਿਆ ਅਸੀਂ ਜ਼ਰੂਰ ਲੰਗਰ ਲਾਵਾਂਗੇ। ਸ਼ੁਰੂ ਤੋਂ ਲਾਉਂਦੇ ਆ ਰਹੇ ਹਾਂ, ਕਿਉਂਕਿ ਆਪਾਂ ਉਮੀਦ ਨਹੀਂ ਤੋੜ ਸਕਦੇ ਕਿ ਆਪਾਂ ਜੋ ਵੀ ਆਪਣੇ ਤੋਂ ਸਰੂ ਬਣੂਗਾ, ਜਿੰਨਾ ਕੁ ਚਲੋ ਆਪਣੇ ਕੋਲ ਰਾਸ਼ਨ ਵਾ, ਆਪਾਂ ਉਸ ਤਰੀਕੇ ਨਾਲ ਲੰਗਰ ਲਾਵਾਂਗੇ, ਜ਼ਰੂਰ ਲਾਵਾਂਗੇ।
ਜੀ ਬਿਲਕੁਲ, ਇਹ ਉਹ ਲੋਕ ਨੇ ਜਿਨ੍ਹਾਂ ਦੇ ਹੌਸਲੇ ਬੁਲੰਦ ਨੇ। ਨੁਕਸਾਨ ਤਾਂ ਚਾਹੇ ਭਾਰੀ ਹੋ ਗਿਆ। ਇੱਥੇ ਇੱਕ ਸਾਡੀ ਬੱਚੀ ਆ ਸਾਡੇ ਨਾਲ। ਹਾਂਜੀ ਬੇਟਾ, ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚ?
ਨੌਵੀਂ।
9th class 'ਚ ਪੜ੍ਹਦੇ ਹੋ। ਕਦੇ ਸੋਚਿਆ ਸੀਗਾ ਕਿ ਇਹ ਹਾਲਾਤ ਵੀ ਹੋ ਜਾਣਗੇ?
ਨਹੀਂ।
ਤਾਂ ਕਦੇ ਸਕੂਲ ਦੇ ਵਿੱਚ, ਕਦੇ ਸਿਲੇਬਸ ਦੇ ਵਿੱਚ ਹੜ੍ਹਾਂ ਨਾਲ ਨਜਿੱਠਣ ਲਈ ਜਾਂ ਇਦਾਂ ਦੀ ਔਖੀ ਮੁਸ਼ਕਲ ਨਾਲ ਨਜਿੱਠਣ ਲਈ ਵੀ ਦੱਸਿਆ ਗਿਆ ਤੁਹਾਨੂੰ?
ਨਹੀਂ। ਨਹੀਂ ਜੀ।
ਜਿਸ ਤਰ੍ਹਾਂ ਹਰ ਸਾਲ ਜਾਂ ਹਰ ਵਾਰ ਕਦੇ ਜੰਗ ਆ ਗਈ, ਕਦੇ ਭੂਚਾਲ ਆ ਗਿਆ, ਕਦੇ ਹੜ੍ਹ ਆ ਗਏ, ਕਦੇ ਤੂਫਾਨ ਆ ਗਿਆ, ਤਾਂ ਕੁਦਰਤੀ ਆਫਤਾਂ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਸਕੂਲਾਂ ਵਿੱਚ ਇਹ ਚੀਜ਼ ਦੀ ਟ੍ਰੇਨਿੰਗ ਦੇਣੀ ਚਾਹੀਦੀ, ਦੱਸਣਾ ਚਾਹੀਦਾ, ਸਮਝਾਉਣਾ ਚਾਹੀਦਾ?
ਹਾਂਜੀ, ਦੱਸਣਾ ਚਾਹੀਦਾ।
ਤੋ ਇੱਥੇ ਸਾਡੇ ਭੈਣ ਜੀ ਹੈਗੇ।
ਭੈਣ ਜੀ, ਕਿਸ ਤਰ੍ਹਾਂ ਫਿਰ ਹੁਣ ਗੁਜ਼ਾਰਾ ਚੱਲ ਰਿਹਾ?
ਗੁਜ਼ਾਰਾ ਤਾਂ ਇਦਾਂ ਹੀ ਆ, ਆਹ ਸੰਥਿਆ ਵਾਲੇ ਆਉਂਦੇ ਬਾਬੇ ਵਿਚਾਰੇ, ਦੇ ਜਾਂਦੇ ਸੌਦਾ, ਦੇ ਜਾਂਦੇ ਥੋੜਾ ਬਹੁਤਾ ਆਟਾ ਦੇ ਜਾਂਦੇ ਆ, ਚੱਲ ਉਹਦੇ ਨਾਲ ਆਪਦਾ ਟਾਈਮ ਪਾਸ ਹੁੰਦਾ ਜਾਂਦਾ। ਬਾਕੀ ਘਰਾਂ ਵਿੱਚ ਤੇ ਜਿਹੜਾ ਸਮਾਨ ਉਹ ਤਾਂ ਸਾਰਾ ਖਰਾਬ ਹੋ ਚੁੱਕਾ ਵਾ। ਬਿਸਤਰੇ ਉਹ ਵੀ ਭਿੱਜ ਗਏ, ਜੇ ਹੁਣ ਕਣਕਾਂ ਰੱਖੀਆਂ ਸੀ ਕੋਈ 2-2 ਕੁਇੰਟਲ, ਉਹ ਵੀ ਸਾਰੀਆਂ ਭਿੱਜ ਗਈਆਂ ਵਾ। ਜਿੰਨਾ ਸਮਾਨ ਸੀ ਘਰਾਂ ਦੇ ਵਿੱਚ ਉਹ ਤਾਂ ਸਾਰਾ ਨਸ਼ਟ ਹੋ ਗਿਆ ਵਾ। ਤੇ ਹੁਣ ਤਾਂ ਬਾਬਿਆਂ ਦੇ ਸਿਰ ਤੇ ਹੀ ਆ ਵਿਚਾਰਿਆਂ ਤੇ ਗੁਜ਼ਾਰਾ ਹੁੰਦਾ, ਦੇ ਜਾਂਦੇ ਰਾਸ਼ਨ ਦੇ ਜਾਂਦੇ, ਅੱਜ ਲੀੜਾ ਕੱਪੜਾ ਵੀ ਦੇ ਕੇ ਗਏ ਆ, ਹਰ ਇੱਕ ਚੀਜ਼ ਦੇ ਕੇ ਜਾਂਦੇ ਆ। ਤੇ ਸਰਕਾਰ ਵੱਲੋਂ ਤੇ ਹਜੇ ਕੋਈ ਮਦਦ ਨਹੀਂ ਗੀ ਮਿਲੀ। ਹਾਂ, ਤੇ ਜੇ ਡੰਗਰ ਹੈ ਤੇ ਡੰਗਰਾਂ ਵਿਚਾਰਿਆਂ ਦਾ ਵੀ ਬੁਰਾ ਹਾਲ ਆ, ਕੋਈ ਤੂੜੀ ਨਹੀਂ, ਤੰਦ ਨਹੀਂ ਵਿਚਾਰਿਆਂ ਦੇ ਪਾਉਣ ਨੂੰ ਨਹੀਂ। ਬਾਬੇ ਆਉਂਦੇ ਵਿਚਾਰੇ, ਉਹਨਾਂ ਦਾ ਵੀ ਚਾਰਾ ਚੂਰਾ ਦੇ ਕੇ ਜਾਂਦੇ ਆ, ਫੀਡ ਦੇ ਗਏ। ਤੇ ਬਾਕੀ ਤੇ ਹੁਣ ਤੁਹਾਨੂੰ ਪਤਾ ਹੀ ਹੈ ਜੋ ਆ ਮਾਹੌਲ ਜਿਹੋ ਜਿਹੇ ਹੋਏ ਪਏ ਆ, ਝੋਨਾ ਨਹੀਂ ਕੋਈ ਬਚਿਆ ਕੋਈ, ਅਜੇ ਤੇ ਕਣਕਾਂ ਦੀ ਵੀ ਕੋਈ ਆਸ ਨਹੀਂ ਕਿ ਝੋਨੇ ਦੀ ਤੇ ਗੱਲ ਹੀ ਬੜੀ ਦੂਰ ਦੀ ਆ। ਤੇ ਜਿਹੜਾ ਗੁਜ਼ਾਰਾ ਕਰਨਾ ਉਹ ਤਾਂ ਬਹੁਤ ਇਸ ਟਾਈਮ ਤਾਂ ਬਹੁਤ ਔਖਾ ਵਾ, ਦੁੱਖ ਦੀ ਘੜੀ ਆ।
ਫਸਲਾਂ ਵੀ ਸਭ ਖਰਾਬ ਹੋ ਗਈਆਂ।
ਹਾਂਜੀ, ਫਸਲਾਂ ਵੀ ਖਰਾਬ ਹਾਂਜੀ, ਘਰ ਵੀ ਬਰਬਾਦ ਹੋਏ ਪਏ ਆ।
ਘਰ ਵੀ ਡਿੱਗਣ ਕਿਨਾਰੇ ਹੋ ਗਏ।
ਤੇ ਬਾਕੀ ਚਲੋ ਮਾਲਕ ਦੇ ਹੱਥ 'ਚ ਜੋ ਉਹਨੇ ਕਰਨਾ ਵਾ, ਬੰਦੇ ਦੇ ਤੇ ਕੋਈ ਵੱਸ ਹੈ ਹੀ ਨਹੀਂਗਾ।
ਜੀ ਬਿਲਕੁਲ, ਇਹ ਤੁਸੀਂ ਦੇਖ ਸਕਦੇ ਹੋ ਕਿ ਹਜੇ ਵੀ ਕੋਈ ਗਿਲਾ ਨਹੀਂ ਹੈ, ਕੋਈ ਸ਼ਿਕਵਾ ਨਹੀਂ ਹੈ ਕਿ ਮਾਲਕ ਨੇ ਕਰਨਾ ਜੋ ਵੀ ਕਰਨਾ, ਹਮੇਸ਼ਾ ਚਿਹਰੇ ਹੱਸਦੇ ਨੇ। ਔਰ ਅਸੀਂ ਤੁਹਾਨੂੰ ਇੱਕ ਤਸਵੀਰ ਦਿਖਾ ਦਿੰਦੇ ਹਾਂ। ਇਸ ਪਾਸੇ ਇੱਕ ਕਿਸਾਨ ਦਾ ਖੇਤ ਸੀਗਾ ਜਿਸ ਦੇ ਵਿੱਚ ਝੋਨਾ ਪੱਕਣ ਕਿਨਾਰੇ ਸੀਗਾ ਔਰ ਅੱਜ ਇਸ ਦੇ ਵਿੱਚ ਇੱਕ ਕਲਾਲ ਬੂਟੀ ਜਿਹੜੀ ਦਰਿਆਵਾਂ ਦੇ ਵਿੱਚ ਹੁੰਦੀ ਹੈ, ਉਹ ਇੱਥੇ ਰੁੜ ਕੇ ਆ ਗਈ ਹੈ ਔਰ ਉਸ ਝੋਨਾ ਬਿਲਕੁਲ ਤਬਾਹ ਹੋ ਚੁੱਕਾ ਹੈ, ਕਲਾਲ ਬੂਟੀ ਦੇ ਥੱਲੇ ਨੱਪਿਆ ਗਿਆ ਔਰ ਸਮੈਲ ਵੀ ਬਹੁਤ ਆ ਰਹੀ, ਜਿਸ ਨਾਲ ਪਸ਼ੂ ਵੀ ਮਰੇ ਹੋਏ ਆ, ਬਿਮਾਰੀਆਂ ਫੈਲਣ ਦਾ ਖਤਰਾ ਵੀ ਹੈਗਾ ਹੈ। ਔਰ ਇਸ ਵਕਤ ਰਾਸ਼ਨ ਤੋਂ ਇਲਾਵਾ ਦਵਾਈਆਂ ਦੀ ਤੇ ਡਾਕਟਰਾਂ ਦੀ ਟੀਮਾਂ ਨੂੰ ਇਸ ਇਲਾਕੇ ਦੇ ਵਿੱਚ ਵਿਚਰਨ ਦੀ ਲੋੜ ਹੈ। Nirpakh Post ਲਈ ਫਿਰੋਜ਼ਪੁਰ ਤੋਂ ਹਰਜੀਤ ਸਿੰਘ।